ਬਹੁਤ ਤਕੜਾ ਪ੍ਰੈਕਟੀਕਲ ਆ ਭੈਣ ਜੀ ਦਾ। ਇੱਕ ਵਾਰ ਸੁਣੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਜੋ ਨਾਮ ਦੀ ਸ਼ਕਤੀ ਆ ਉਹ ਕੀ ਆ, ਨਾਮ ਦਾ ਬਲ ਕੀ ਆ, ਨਾਮ ਕੀ ਕੁਛ ਕਰ ਸਕਦਾ। ਇਹਨਾਂ ਦਾ ਨਾਮ ਨਿਮਰਤ ਕੌਰ ਆ। ਉਹ ਆਪਾਂ ਨੂੰ ਦੱਸਦੇ ਆ, ਮੈਂ ਬਚਪਨ ਤੋਂ ਮੂਲ ਮੰਤਰ ਕਰਦੀ ਆ, ਹੁਣ ਵੀ ਸਵੇਰੇ ਦੋ ਵਜੇ ਉੱਠ ਕੇ ਨਹਾ ਧੋ ਕੇ ਸਿਮਰਨ ਕਰਦੀ ਆ। ਮਹਾਪੁਰਸ਼ਾਂ ਦੀ ਸੰਗਤ ਜ਼ਰੂਰੀ ਆ। I know about that very well. ਮੈਂ ਪਿਛਲੇ ਜਨਮਾਂ ਤੋਂ ਸਾਧਵੀ ਆ, ਹਰ ਵੇਲੇ ਸਿਮਰਨ ਕਰਦੀ ਆ। I know about Kundalini very well. I know about ਬ੍ਰਹਿਮੰਡ ਤੇ ਅਦ੍ਰਿਸ਼ ਸ਼ਕਤੀਆਂ। ਨਾਮ ਜਪ ਕਰੋ, ਇਹੋ ਨਾਲ ਜਾਣਾ। ਧੰਨ ਗੁਰੂ ਨਾਨਕ। I am thirty years old, I experience this. ਸੱਤਰ ਸਾਲ ਦੇ ਬੀਬੀ ਜੀ ਸੀਗੇ, ਉਹਨਾਂ ਦੇ ਪ੍ਰੈਕਟੀਕਲ ਹੋ ਰਹੇ ਸੀ, ਉਹ ਨਾਮ ਅਭਿਆਸ ਕਰਦੇ ਸੀ ਤੇ ਉਹਨਾਂ ਦੀ ਵੀਡੀਓ ਦੇ ਥੱਲੇ ਇਹ ਭੈਣ ਜੀ ਨੇ ਆਪਾਂ ਨੂੰ ਕਮੈਂਟ ਕੀਤਾ। ਅੱਗੇ ਹੋਰ ਲਿਖਦੇ ਨੇ, ਤੀਹ ਸਾਲਾਂ ਦੀ ਆ ਮੈਂ, I know that I experience this. ਮਹਾਪੁਰਸ਼ਾਂ ਦੀ ਸੰਗਤ ਕਰੋ, ਬ੍ਰਹਮ ਮੂਰਤ 'ਚ ਰੋਜ਼ ਨਹਾ ਧੋ ਕੇ ਪਾਠ ਕਰੋ, ਆਠ ਪਹਿਰ ਅਰਾਧੀਐ ਪੂਰਨ ਸਤਿਗੁਰ ਗਿਆਨ। ਬਹੁਤ ਕੁਝ ਜਾਣਦੀ ਆ, ਬਟ ਇਹ ਹਰ ਕਿਸੇ ਨੂੰ ਨਹੀਂ ਦੱਸਣਾ ਚਾਹੀਦਾ। ਵਾਕਈ ਹੀ ਨਿਮਰਤ ਭੈਣ ਜੀ ਦਾ ਜੋ ਪ੍ਰੈਕਟੀਕਲ ਆ ਬਹੁਤ ਹੀ ਵਧੀਆ ਲੱਗਦਾ। ਇਹਨਾਂ ਨੂੰ ਕੁੰਡਲੀ ਜਾਗਰਣ ਦਾ ਵੀ ਬਹੁਤ ਕੁਝ ਪਤਾ ਆ। ਉਸ ਤੋਂ ਬਾਅਦ ਜੋ ਅਦ੍ਰਿਸ਼ ਸ਼ਕਤੀਆਂ ਜਾਗਦੀਆਂ ਉਹਨਾਂ ਬਾਰੇ ਵੀ ਪਤਾ। ਗੁਰਬਾਣੀ ਦਾ ਵੀ ਗਿਆਨ ਰੱਖਦੇ ਆ ਕਿ ਮਹਾਪੁਰਸ਼ਾਂ ਦੀ ਸੰਗਤ ਜ਼ਰੂਰੀ ਆ। ਜੇ ਕਿਸੇ ਨੇ ਨਾਮ ਅਭਿਆਸ ਕਰਨਾ, ਸੰਗਤ ਤਾਂ ਸੌ ਪਰਸੈਂਟ ਜ਼ਰੂਰੀ ਆ। ਜਦੋਂ ਵੀ ਆਪਾਂ ਸੰਗਤ ਕਰਦੇ ਆ, ਸੰਗਤ ਹਰ ਕੋਈ ਬੰਦਾ ਹਰ ਇੱਕ ਜੀਵ ਦੀ ਕਰਦਾ ਆ। ਆਪਾਂ ਕਿਤੇ ਨਾ ਕਿਤੇ ਗੁਰਦੁਆਰਾ ਸਾਹਿਬ, ਡੇਰਿਆਂ ਦੇ ਨਾਲ ਸੰਪਰਦਾਇ ਜਾਂ ਜਿੰਨੇ ਵੀ ਧਾਰਮਿਕ ਸਥਾਨ ਨੇ, ਆਪਾਂ ਉੱਥੇ ਜੁੜੇ ਹੋਏ ਆ, ਪਰ ਆਪਾਂ ਕਦੀ ਜਾਂਚ ਪੜਤਾਲ ਨਹੀਂ ਕੀਤੀ ਕਿ ਮੈਂ ਜਿੱਥੇ ਜਾਂਦਾ ਆ ਇੱਥੇ ਕੁਝ ਕਰਾਇਆ ਵੀ ਜਾਂਦਾ ਜਾਂ ਨਹੀਂ ਕਰਾਇਆ ਜਾਂਦਾ। ਹੁਣ ਗੁਰੂ ਜੀ ਕਹਿੰਦੇ ਕਿ ਸੰਗਤ ਉਹ ਕਰੋ ਜਿੱਥੋਂ ਇੱਕ ਨਾਮ ਦੀ ਗੱਲ ਸੁਣਨ ਨੂੰ ਮਿਲਦੀ ਆ, ਉਸ ਮਾਲਕ ਦੇ ਨਾਲ ਜੋੜਿਆ ਜਾਂਦਾ। ਪਰ ਆਪਾਂ ਜਿੱਥੇ ਹੋਰ ਜਗ੍ਹਾ ਸੰਗਤ ਕਰਦੇ ਆ, ਆਪਾਂ ਇਹ ਚੀਜ਼ ਸੋਚਦੇ ਨਹੀਂ ਕਿ ਇੱਥੇ ਇੱਕ ਦੇ ਨਾਲ ਜੋੜਿਆ ਜਾਂਦਾ ਕਿ ਨਹੀਂ ਜੋੜਿਆ ਜਾਂਦਾ, ਇੱਥੇ ਦੁਨਿਆਵੀ ਗੱਲਾਂ ਕੀਤੀਆਂ ਜਾਂਦੀਆਂ ਜਾਂ ਅਧਿਆਤਮਕ, ਪਤਾ ਲੱਗ ਜਾਂਦਾ। ਪਰ ਸਾਨੂੰ ਹੁਣ ਆਦਤ ਇੰਨੀ ਪੈ ਗਈ ਉਸ ਸੰਗਤ ਦੀ, ਅਸੀਂ ਉਹ ਸੰਗਤ ਹੁਣ ਛੱਡਣਾ ਵੀ ਨਹੀਂ ਚਾਹੁੰਦੇ। ਪਤਾ ਹੈ ਸਾਨੂੰ ਕਿ ਇੱਥੇ ਕੁਝ ਬਣਦਾ ਨਹੀਂ। ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਤੁਸੀਂ ਕਿਤੇ ਅਜਿਹੀ ਜਗ੍ਹਾ 'ਤੇ ਸੰਗਤ ਕਰਦੇ ਆ ਜਿੱਥੇ ਨਾ ਨਾਮ ਦੀ ਗੱਲ ਹੁੰਦੀ, ਨਾ ਉਸ ਪਰਮਾਤਮਾ ਦੀ ਗੱਲ ਹੁੰਦੀ, ਤੇ ਜੇ ਛੇ ਮਹੀਨੇ ਜਾਂ ਇੱਕ ਸਾਲ ਦੇ ਵਿੱਚ ਤੁਹਾਨੂੰ ਕੋਈ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਫਰਕ ਨਹੀਂ ਪਿਆ, ਸਹਿਜ ਨਹੀਂ ਆਇਆ, ਤਾਂ ਬੇਫਿਕਰ ਹੋ ਕੇ ਉਹ ਸੰਗਤ ਛੱਡ ਦਿਓ ਤੇ ਅਜਿਹੇ ਗੁਰਮੁਖਾਂ ਦੀ, ਮਹਾਂਪੁਰਖਾਂ ਦੀ ਸੰਗਤ ਦੀ ਖੋਜ ਕਰੋ ਜਿੱਥੇ ਇੱਕ ਨਾਮ ਦੀ ਗੱਲ ਕੀਤੀ ਜਾਂਦੀ। ਇਹ ਸਾਡਾ ਮਨ ਆ ਤੇ ਪਰਮਾਤਮਾ ਦੇ ਨਾਲ ਪ੍ਰੇਮ ਆ। ਹੁਣ ਭੈਣ ਜੀ ਕਹਿੰਦੇ ਕਿ ਮੈਂ ਬਚਪਨ ਤੋਂ ਹੀ ਮੂਲ ਮੰਤਰ ਕਰਦੀ ਆ। ਉਸ ਪਰਮਾਤਮਾ ਦਾ ਸਿਮਰਨ ਅੰਮ੍ਰਿਤ ਵੇਲੇ ਦੋ ਵਜੇ ਉੱਠ ਕੇ ਨਹਾ ਕੇ, ਇਹ ਕੰਮ ਬੜਾ ਮੁਸ਼ਕਿਲ ਆ।
ਜਦ ਤੱਕ ਸਾਨੂੰ ਲੱਗਦਾ ਕਿ ਇਹ ਕੰਮ ਮੈਂ ਕਰਨਾ। ਜਦੋਂ ਇਹ ਕੰਮ ਆਪਾਂ ਮਾਲਕ ਦੇ ਉੱਤੇ ਸੁੱਟ ਦਾਂਗੇ, ਫਿਰ ਆਸਾਨ ਹੋ ਜਾਊਗਾ। ਪਰ ਤੀਹ ਸਾਲ ਦੀ ਏਜ ਦੇ ਵਿੱਚ ਇਹ ਸਾਰੇ ਐਕਸਪੀਰੀਅੰਸ ਕਰਨੇ ਮਾਲਕ ਦੀ ਬਹੁਤ ਵੱਡੀ ਕਿਰਪਾ ਹੈ। ਨਾਮ ਜਪਦੇ ਜਪਦੇ ਕਦੀ ਰਸ ਆਉਂਦਾ, ਕਦੀ ਨਹੀਂ ਆਉਂਦਾ। ਇੱਦਾਂ ਲੱਗਦਾ ਕਿ ਮਨ ਬਹੁਤ ਥੱਲੇ ਆ ਕੇ ਡਿੱਗ ਗਿਆ, ਮਸਾਂ ਕਿਤੇ ਉੱਪਰ ਚੜ੍ਹਿਆ ਸੀ, ਇਹ ਪਹਿਲੀ ਕਲਾਸ ਦੇ ਵਿੱਚ ਆ ਕੇ ਫਿਰ ਬਹਿ ਗਿਆ। ਜੇ ਸਾਡੇ ਨਾਲ ਵੀ ਕਿਤੇ ਇੱਦਾਂ ਹੋ ਜਾਵੇ ਤਾਂ ਗੁਰੂ ਜੀ ਕਹਿੰਦੇ ਕਿ ਬਾਰਨ ਬਾਰ ਬਾਰ ਪ੍ਰਭ ਜਪੀਏ, ਘੜੀ ਮੁੜੀ ਉਸ ਪਰਮਾਤਮਾ ਦਾ ਸਿਮਰਨ ਕਰੋ, ਪੀ ਅੰਮ੍ਰਿਤ ਇਹੋ ਮਨ ਤਨ ਤ੍ਰਪੀਏ। ਹੁਣ ਅਸੀਂ ਕਹਿੰਦੇ ਸਾਨੂੰ ਸਵਾਦ ਨਹੀਂ ਆਉਂਦਾ, ਰਸ ਨਹੀਂ ਆਉਂਦਾ, ਤਾਂ ਮਹਾਰਾਜ ਕਹਿੰਦੇ ਬਾਰਨ ਬਾਰ ਬਾਰ ਪ੍ਰਭ ਜਪੀਏ, ਬਸ ਲੱਗੇ ਰਹੋ ਘੜੀ ਮੁੜੀ ਵਾਹਿਗੁਰੂ ਵਾਹਿਗੁਰੂ ਪੀ ਅੰਮ੍ਰਿਤ। ਫਿਰ ਕਹਿੰਦੇ ਅੰਮ੍ਰਿਤ ਆਊਗਾ। ਉਹ ਅੰਮ੍ਰਿਤ ਆਉਣ ਦੇ ਨਾਲ ਕੀ ਹੋਊਗਾ ਕਿ ਸਾਡਾ ਜਿਹੜਾ ਮਨ ਤੇ ਤਨ ਆ ਉਹ ਰੱਜ ਜਾਊਗਾ, ਤ੍ਰਿਪਤ ਹੋ ਜਾਊਗਾ। ਜੈਸ ਜੀਵ ਨੇ ਇਹ ਨਾਮ ਵਾਲਾ ਰਤਨ ਪਾ ਲਿਆ, ਮਾਲਕ ਨੇ ਉਹਨੂੰ ਬਖਸ਼ ਦਿੱਤਾ, ਤਾਂ ਕਹਿੰਦੇ ਤਿਸ ਕਿਛ ਅਵਰ ਨਾਹੀ ਦ੍ਰਿਸ਼ਟਾਇਆ, ਉਸ ਜੀਵ ਨੂੰ ਪਰਮਾਤਮਾ ਤੋਂ ਬਿਨਾਂ ਹੋਰ ਕਿਤੇ ਵੀ ਕੁਝ ਵੀ ਦਿਖਾਈ ਨਹੀਂ ਦਿੰਦਾ। ਸੋ ਨਿਮਰਤ ਭੈਣ ਜੀ ਦਾ ਬਹੁਤ ਹੀ ਸੋਹਣਾ ਪ੍ਰੈਕਟੀਕਲ, ਉਹਨਾਂ ਨੇ ਬਹੁਤ ਹੀ ਵਧੀਆ ਮੈਸੇਜ ਦਿੱਤਾ ਕਿ ਆਪਾਂ ਨੂੰ ਗੁ- ਕਿ ਆਪਾਂ ਨੂੰ ਗੁਰਮੁਖਾਂ ਦੀ, ਮਹਾਂਪੁਰਖਾਂ ਦੀ ਸੰਗਤ ਕਰਨੀ ਚਾਹੀਦੀ ਆ, ਨਾਮ ਜਪਣਾ ਚਾਹੀਦਾ। ਅੰਮ੍ਰਿਤ ਵੇਲੇ ਉੱਠ ਕੇ ਸਾਨੂੰ ਨਹਾ ਧੋ ਕੇ ਸਿਮਰਨ ਦੇ ਵਿੱਚ ਜੁੜਨਾ ਚਾਹੀਦਾ। ਬੜੇ ਹੀ ਸਾਵਧਾਨ ਹੋ ਕੇ ਸਿਮਰਨ ਦੇ ਵਿੱਚ ਜੁੜਨਾ ਆ, ਕਿਉਂਕਿ ਸਾਨੂੰ ਤਰ੍ਹਾਂ ਤਰ੍ਹਾਂ ਦੇ ਫੁਰਨੇ ਆਉਂਦੇ, ਵਿਚਾਰ ਆਉਂਦੇ ਆ ਜੋ ਸਾਡੇ ਮਨ ਨੂੰ ਹਮੇਸ਼ਾ ਹੀ ਪਿੱਛੇ ਨੂੰ ਧਕੇਲਦੇ ਆ। ਬਸ ਅਸੀਂ ਉੱਠਦੇ ਬੈਠਦੇ ਸੁੱਤਿਆਂ ਪਰਮਾਤਮਾ ਦਾ ਸਿਮਰਨ ਕਰੀ ਜਾਣਾ। ਜਿਹੜੀ ਪਰਮਾਤਮਾ ਨੇ ਸਾਨੂੰ ਇਹ ਜੀਭ ਦਿੱਤੀ ਹੈ ਨਾ, ਇਸ ਜੀਭ ਦੇ ਨਾਲ ਆਪਾਂ ਦੁਨਿਆਵੀ ਕਿੰਨੀਆਂ ਗੱਲਾਂ ਕਰਦੇ ਹਾਂ। ਮਹਾਰਾਜ ਕਹਿੰਦੇ ਬੋਲੋ ਜਸ ਜਿਹਵਾ ਦਿਨ ਰਾਤ, ਬਸ ਬੋਲੀ ਜਾਓ ਦਿਨ ਰਾਤ ਉਸ ਪਰਮਾਤਮਾ ਦੇ ਇਸ ਜੀਭ ਦੇ ਨਾਲ ਗੁਣ ਗਾਈ ਜਾਓ, ਗਾਈ ਜਾਓ, ਗਾਈ ਜਾਓ, ਅੰਮ੍ਰਿਤ ਰਸ ਆਪੇ ਆ ਜਾਊਗਾ।